ਲੈ ਵੀ ਸਾਧ ਸੰਗਤ, ਬਾਬਾ ਮੱਲੇ ਵਾਲਾ ਜਾਂਦਾ ਗੋਭੀ ਚੀਰੀ ਕਰਾਂ, ਵੱਡੇ ਵੱਡੇ ਫੁੱਲ ਸੜਦਾ ਚੀਰ ਚੀਰ ਦੇ ਤੂੰ ਕਰਾਂ, ਜਿੱਥੇ ਲੱਗ ਜਾਂਦਾ ਮਾਂ ਦਾ ਪੁੱਤਾ ਹੈ ਕਮਾਲ ਹੀ ਕਿ ਨਹੀਂ। ਜੇ ਗਜਾ ਨੂੰ ਲੈ ਜਾਂਦਾ ਗਜਾ ਕਮਾਲ ਹੈ ਇਹਦੀ। ਤੇ ਸਾਈਕਲ ਬਾਈ ਅਸੀਂ ਬਣਾ ਕੇ ਲਿਆਏ ਆ, ਟਾਇਰ ਮੰਗਾਏ ਬਾਹਰੋਂ ਜਰਮਨ ਚੋਂ ਇਹਦੇ ਸਾਈਕਲ ਦੇ, ਤੇ ਉਹ ਸਾਈਕਲ ਤੇ ਕੱਟਦਾ ਇਹ ਜਰਮਨ ਦੇ ਸਾਈਕਲ ਤੇ, ਇੱਥੋਂ ਵਾਲਾ ਸਾਈਕਲ ਤਾਂ ਕਰਦਾ ਹੀ ਕੁਛ ਨਹੀਂ ਇਹਨੂੰ। ਵਜਨ ਬਹੁਤ ਆ ਮਾਂ ਦਾ ਪੁੱਤਾ, ਡੂਢ ਕੁਆਂਟਲ ਕਹਿ ਲੈਣਾ ਯਾਰ, ਡੇਢ ਤੋਂ ਜ਼ਿਆਦਾ ਹੋਊ ਹੁਣ ਤਾਂ ਯਾਰ, ਕਿ ਨਹੀਂ?
ਹੁਣ ਤਾਂ ਹੁਣ ਤਾਂ ਵਧ ਗਿਆ ਲਾ।
ਕਹੋ ਬਾਬਾ, ਡੇਢ ਤੋਂ ਵੱਧ ਹੋਊ ਕਿ ਨਹੀਂ ਹੁਣ ਵਜਨ?
ਹੈਂ? ਇੰਨਾ ਕੀ ਹੈ ਉਹ ਕੁਆਂਟਲ।
ਕੁਆਂਟਲ ਤੋਂ ਤਾਂ ਬਾਹਲਾ, ਕੁਆਂਟਲ ਕਿੱਥੇ, ਕੁਆਂਟਲ ਦਾ ਆਮ ਬੰਦੇ ਦਾ ਬਣ ਜਾਂਦਾ ਅੱਸੀ ਸੀ ਨੱਬੇ ਪਚਾਨਵੇਂ ਬਾਨਵੇਂ ਬਾਨਵੇਂ ਕਿਲੋ ਸਾਡਾ, ਅਸੀਂ ਕਿੰਨੇ ਕੁ?
ਹਾਂ, ਹੈਗਾ।
ਘੱਟੋ ਘੱਟ
ਤੂੰ ਤਾਂ ਹੈਗਾ ਘੱਟੋ ਘੱਟ ਡੇਢ ਕੁਆਂਟਲ ਦਾ, ਇੱਕ ਕੁਆਂਟਲ ਆਪਣਾ।
ਇੱਕ ਸੱਠ ਸੁੱਠ ਪੈਂਹਠ ਪੁੰਹਠ ਤਾਂ ਹੋ ਜਾਂਦਾ ਹੋਣਾ ਹੀ, ਘੱਟ ਨਹੀਂ।
ਹਾਂ ਹਾਂ, ਇੱਕ ਕੁਆਂਟਲ ਵੀਹ ਤੀਹ ਕਿਲੋ ਵਜਨ ਹੈ ਇਹਦਾ, ਵੱਧ ਹੀ ਹੋਵੇ ਤਾਂ ਡੇਢ ਕੁਆਂਟਲ ਦੇ ਨੇੜੇ। ਠੀਕ ਆ ਠੀਕ ਆ ਠੀਕ ਆ। ਆਹ ਚਿਰੀ ਗੋਭੀ ਹੁਣ ਆਲੂ ਮਟਰ ਬਣਨਗੇ। ਠੀਕ ਆ, ਸ਼ਾਬਾਸ਼। ਸਾਰੇ ਬੰਦੇ ਜਾਂਦੇ ਆ ਬਾਈ ਚੀਰੀ ਕਰਾ ਸੇ।
ਤੇ ਇਹਨੂੰ ਪੱਲੇ ਨੂੰ ਕਰਕੇ ਆਹ ਟੋਕਰਾ ਚੱਕੀਏ।
ਪਰ ਇੱਕ ਗੱਲ ਆ ਦੂਜਾ ਆਪਣਾ ਗੁਰਮੁਖਾ, ਜਿਹੜੀ ਇਹਦੀ ਖੁਰਾਕ ਆ ਨਾ ਬਾਬੇ ਦੀ, ਆਮ ਬੰਦਾ ਨਹੀਂ ਬਾਈ ਖਾ ਸਕਦਾ ਓਨੀ ਜਿੰਨੇ ਖਾਂਦਾ, ਤਕੜਾ ਵੀ ਤਾਂ ਹੀ ਆ।
ਹਾਂਜੀ। ਹਾਂਜੀ, ਤਾਂ ਸਹੀ ਹੈ। ਤਾਈਓ ਤਕੜਾ ਖੁਰਾਕ ਖੁਰਾਕ ਵੱਧ ਕਰਕੇ
ਹਾਂ, ਵੀਹ ਰੋਟੀਆਂ ਤਾਂ ਇਹਦੀਆਂ ਇੱਕ ਵੇਲੇ ਦੀਆਂ ਮਾਮੂਲੀ ਆ ਗੱਲ।
ਮਾਮੂਲੀ ਆ।
ਤੇ ਲੱਸੀ ਦੇ ਪੀ ਜਾਂਦਾ, ਮੈਨੂੰ ਮੈਂ ਵੀ ਦੋ ਜੱਗ ਤਾਂ ਲੱਸੀ ਦੇ ਪੀ ਜਾਂਦਾ ਇਹ, ਹੈਨਾ?
ਸਹੀ ਹੈ। ਹਾਂ, ਬਸ ਇਹਨੂੰ ਇੱਥੇ ਕਰ ਇੱਥੇ ਕੱਟਣ ਵਾਲਾ ਲਿਆਓ।
ਤਾਂ ਹੀ ਯਾਰ ਇਹ ਇੰਜਣ ਕਾਇਮ ਆ ਨਾ ਇਹਦਾ, ਇੰਜਣ ਕਾਇਮ ਆ।
ਕੱਟਣ ਵਾਲਾ ਵੇਖ, ਟੋਕਰਾ ਖਾਲੀ ਪਿਆ ਇੱਥੇ, ਟੋਕਰਾ ਪਿਆ ਇਧਰ ਕੋਈ ਖਾਲੀ
ਮਾਲਕ ਆ ਇਹ।
ਹੈ।
ਉਹ ਪਾਲਕਾ ਜੀਤ ਕੋਲੇ ਸੀ, ਇੱਧਰ ਪਏ ਟੋਕਰੇ ਹੈ ਨਹੀਂ ਹੋਰ।
ਉਹ ਦਿੱਤਾ ਸੀ ਉਧਰ ਬਾਬੇ ਨੂੰ।
ਆ ਇੱਕ ਚ ਕਰ ਲਓ ਨਹੀਂ ਤਾਂ।
ਇਹ ਇੱਕ ਚ ਕਰ ਲਾਂਗੇ।
ਆਹੋ, ਆ ਇੱਕ ਚ ਕਰਕੇ ਤੇ ਆਲੂ ਇੱਧਰ ਕੱਟ ਲਓ ਇਹਦੇ ਚ, ਉਹ ਪਏ ਆਲੂ।
ਆਲੂ ਆਪਾਂ ਕੱਟ ਦਨੇ ਆ, ਲਿਆਓ ਵਿਹਲਾ ਕਰੋ।
ਹਾਂ, ਹੁਣ ਕੱਟਦੇ ਨੇ, ਕਹਿੰਦਾ ਨਰਮਲ ਨੂੰ ਕਹ ਤੂੰ ਬਣਾ ਸਹੀ ਕਰਾਂ ਯਾਰ,
ਹਾਂ
ਨਾ ਚੱਕ ਚੱਕ ਫੱਟੇ।
ਗੱਲ ਆ ਕੋਈ। ਹਾਂ, ਆ ਬੈਠ ਕੇ ਆਪਾਂ ਵਿਹਲੀ ਕਰਤੀ ਸੀ ਵੀ ਕੋਈ ਸਮਾਨ ਜਿਵੇਂ ਹੁਣ ਗੇਲੇ ਇੱਥੇ ਪਿਆ ਸੀ, ਗਾਂ ਨੂੰ ਵਧੀਆ ਕਰਤਾ, ਇਹ ਵਿਹਲਾ ਹੀ ਰੱਖਿਆ ਕਰਨਾ ਅੰਦਰ ਇਹ।
ਹਾਂ,
ਕਰੀ ਕਰ ਮਾੜਾ ਜਿਹਾ।
ਇੱਧਰ ਗਾਜਰਾਂ ਪਈਆਂ, ਆਲੂ ਪਏ ਆ, ਗੰਢੇ ਪਏ ਆ।
ਹਾਂ ਜੀ ਆ।
ਗੰਢੇ ਵੀ ਸੱਚ ਆਪਾਂ ਕੱਟਣੇ ਆ, ਤੜਕਾ ਲਾਉਣਾ ਹਲੇ।
ਜਿੰਨੀ ਆਹ ਚੀਜ਼ ਹੋਊਗੀ ਬੁਰਕੀ ਦੇ ਵਿੱਚ ਆਊਗੀ।
ਮੈਂ ਲਿਆਉਣਾ ਗੰਢੇ, ਮੈਂ ਚੀਰਦਾ ਗੰਢੇ, ਲਿਆਓ।
ਹਾਂ, ਪਕੌੜਿਆਂ ਵਾਲਾ ਆਈਟਮ ਆ।
ਕੱਟ ਦਨੇ ਕੱਟ ਦਨੇ। ਉਹ ਆ ਗਿਆ ਜੰਟਾ ਵੀ, ਜੰਟਾ ਵੀ ਆ ਗਿਆ।
ਮਿਰਚ ਮਸਾਲਾ ਪਿਆ ਹੈ,
ਪ੍ਰਧਾਨ ਵੀ ਆ ਗਿਆ ਲੈ।
ਆ ਗਿਆ। ਠੀਕ ਆ ਠੀਕ ਆ।
ਪ੍ਰਧਾਨ ਸਾਹਿਬ ਵੀ ਆ ਗਿਆ ਸਾਡੇ, ਨਾਲੇ ਮੈਂਬਰ ਸਾਹਿਬ ਆ, ਨਾਲੇ
ਹਾਂ, ਵਾਹ ਬਈ ਵਾਹ, ਸ਼ਾਬਾਸ਼, ਠੀਕ ਆ ਫਿਰ।
ਨਾਲੇ ਪ੍ਰਧਾਨ ਸਾਹਿਬ ਆ।
ਹੁਣ ਬਣੂ ਆਥਣੇ ਆਲੂ ਗੋਭੀ।
ਜਿਵੇਂ ਆਹ ਚੀਜ਼ ਸਾਈਜ਼
ਦੇਸੀ ਘਿਓ ਨਾਲ,
ਹਾਂ, ਨਾਲ
ਹੋਵੇ ਹਨਾ, ਉੱਤੋਂ ਦੇ ਘਰ ਦੇ ਬੱਚੇ
ਦੇਸੀ ਘਿਓ ਨਾਲ ਬਣੂ।
ਦੇਸੀ ਘਿਓ ਵਿੱਚ ਪਾਵਾਂਗੇ ਤੇ ਨਾਲ ਖਵਾਵਾਂਗੇ ਮੱਕੀ ਦੀਆਂ ਰੋਟੀਆਂ,
ਫੇਰ ਆ ਨਜ਼ਾਰਾ।
ਹਾਂ
ਤੇ ਆਹ ਮੱਝਾਂ ਮੁੱਝਾਂ ਨੂੰ ਪਾ ਦਿਆਂਗੇ ਥੱਲੇ ਡਰੰਕਲ ਜੇ, ਕਹਿੰਦੇ ਵੀ ਜਿਹਦੇ ਭਾਈ ਪਸ਼ੂ ਰੱਖਿਆ ਉਹ ਲੈ ਜਾਓ।
ਹਾਂ, ਚੱਲ।
ਇੱਕ ਆ ਇੱਕ ਜਗ੍ਹਾ ਕਰਕੇ ਪਹਿਲਾਂ
ਠੀਕ ਆ ਗੱਲ?
ਜੇ ਸਬਜ਼ੀ ਬਣਾਉਣੀ ਆ ਤਾਂ ਆਹ ਚੀਜ਼ ਵਿੱਚ ਵਿਚਾਲੋ ਕੱਢ ਕੇ ਸਬਜ਼ੀ ਵੀ ਬਣ
ਕਰ
ਉਹ ਮਿਲ ਗਏ ਕਿ ਨਹੀਂ ਦੂਜਾ ਬੰਦਾ?
ਸਕਦੀ ਆ। ਆਹਾ
ਹੈਂ,
ਤਾਂ ਬਾਬੇ ਵਾਲੇ ਵੀ ਤੁਰੇ ਫਿਰਦੇ ਆ।
ਉਹ
ਨਹੀਂ ਨਹੀਂ, ਜਦੋਂ ਉਹ ਕਹਿੰਦੇ ਸਾਡੇ ਦਾ ਵੀਹ ਖੰਡ ਪਾਠ ਆ ਤੇ ਧੂਫ ਸਾਡੇ ਕੋਲੇ ਹੈ ਨਹੀਂ।
ਕੌਣ ਉਹਦੇ?
ਬਾਬੇ ਵਾਲੇ ਪੱਪੂ ਨਹੀਂ?
ਉਹ ਵੀ ਤੁਰੇ ਫਿਰਦੇ ਆ।
ਆਹੋ, ਉਹ ਵੀ ਪਾ ਦੇ ਹੈ।
ਇੱਥੇ ਬੰਦਾ ਮਿਲਿਆ ਹੁਣ ਇੱਕ ਆਪਾਂ ਨੂੰ, ਡੂਢ ਸੌ ਰੁਪਈਆ ਦੋ ਘੰਟਿਆਂ ਦਾ।
ਰੋਲ ਦਾ
ਕਿਹੜਾ ਬੰਦਾ?
ਹੈਗੇ ਆ, ਦੋ ਬੰਦੇ ਆਉਣੇ ਆ, ਰਾਤ ਨੂੰ ਲਵਾ ਲਾਂਗੇ ਫਿਰ ਉਹਨਾਂ ਤੋਂ, ਹੋਰ ਕੀ ਆ।
ਠੀਕ ਆ।
ਭਾਈ ਬਾਤ ਹੈ ਇਹ
ਜੱਸੀ ਕੀ ਕਹਿੰਦਾ?
ਜੱਸੀ ਦਾ ਹਲੇ ਆਇਆ ਨਹੀਂ, ਦੇ ਤਾਂ ਫੋਨ ਕਰਕੇ।
ਮੇਰੇ ਕੋਲ ਨੰਬਰ ਉਹਦਾ।
ਨੰਬਰ
ਇਹ ਚ ਬਣਾ
ਜੱਸੀ ਦਾ ਯਾਰ ਨੰਬਰ ਹੀ ਨਹੀਂ ਪਤਾ ਕਿੰਨਾ
ਹੈਗਾ ਮੇਰੇ ਕੋਲ, ਹੈਗਾ ਨੰਬਰ।
ਭਾਈ, ਇਹ ਚ
ਹੈਗਾ। ਆਹ ਗੁਰਮੁਖ ਕੋਲੇ ਹੁੰਦੇ ਆ ਸਾਰਿਆਂ ਦੇ।
ਉਹਨੂੰ ਕਹੇ, ਉਹਨੂੰ ਕਹੇ ਇੱਕ ਦੂਜੇ ਨੂੰ ਕਹਦੇ, ਉਹਨੂੰ ਲਖਵੀਰ ਨੂੰ ਕਹਦੇ, ਇੱਕ ਠੁੱਲੂ ਨੂੰ।
ਆ ਲੈ ਬਾਬਾ,
ਉਹਨੂੰ ਕਹਿਣਾ ਮੈਂ
ਆਹੋ ਆਹ ਸੱਚ, ਇੱਕ ਠੁੱਲੂ ਨੂੰ ਵੀ ਕਹੇ ਹੁਣ, ਕਹ ਵੀ ਹਾਂ ਪਹਿਲਾਂ ਠੁੱਲੂ ਨਹੀਂ ਲਾ।
ਪਹਿਲਾਂ ਤੁਹਾਨੂੰ ਨਹੀਂ ਲਾਉਣਾ।
ਹਾਂ,
ਹੁਣ ਗੋਭੀ ਦਾ ਬਹੁਤ ਆ, ਆਲੂ ਹੀ ਵੱਢਣੇ ਆ।
ਆਲੂ ਵੱਢੋ ਬਸ, ਆਲੂ ਗੋਭੀ ਰਹਿਣ ਦਿਓ ਹੁਣ।
ਤੇਰੇ ਨਾਲ ਕਰਾਵਾਂ ਗੱਲ ਕਿ ਮੈਂ ਕਰਾਂ?
ਤੂੰ ਹੀ ਕਰ ਲਾ ਤੂੰ ਬਈ ਰਾਤ ਨੂੰ।
ਤੂੰ ਹੀ ਕਰ ਤੈਨੂੰ।
ਤੂੰ ਕਹ ਵੀ ਭਾਈ ਵਾਲੇ ਆ ਜਾ ਕੇ ਰਾਤ ਨੂੰ ਭਾਈ ਆਪਾਂ
ਬਾਈ ਟੋਕਰਾ ਲੈ ਕੇ ਦੇ।
ਟੋਕਰਾ ਬਾਹਰ ਪਏ ਆਪਣੇ ਟੋਕਰੇ ਇੱਥੇ, ਉਹਨਾਂ ਚੋਂ ਚੱਕ ਲਿਆ।
ਉਹਨੂੰ ਇੱਕ ਜਗ੍ਹਾ ਕਰ ਦੇਣਾ।
ਲੈ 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 ਲੈ, ਸ਼ਾਬਾਸ਼ ਕਰਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲੇ ਕਰਾ ਕੰਮ ਆਪਣਾ। ਸ਼ਾਮ ਨੂੰ ਯਾਰ ਸਵੇਰ ਦੀ ਦਾਲ ਤੇ ਬੂੰਦੀ ਖਾਧੀ ਆ, ਗੋਭੀ ਵੀ ਚਾਹੀਦੀ ਆ, ਬਦਲਵੀਂ ਦਾਲ ਚਾਹੀਦੀ ਆ। ਪੈਂਚਰ ਫਿਰ ਬਾਬਾ ਲਵਾ ਲਿਆ ਸੀ?
ਹਾਂ।
ਠੀਕ ਆ। ਉਹਦਾ ਆਪਾਂ ਦੇਣਾ ਹੈਗਾ ਦੋ ਢਾਈ ਸੌ ਰੁਪਈਆ ਕਹਿੰਦਾ ਹੈ।
ਹੂੰ
ਠੀਕ ਆ, ਚਲੋ ਕੋਈ ਨਹੀਂ, ਦੇ ਦਿਆਂਗੇ, ਉਹ ਵੀ ਦੇ ਦਿਆਂਗੇ।
ਬਾਬੇ ਕੀ ਹਾਲ ਆ? ਹੈਲੋ,
ਆਹ ਚੱਕ ਦੇ ਜੀਤ, ਕਰ ਦੇ ਗੋਭੀ ਇੱਕ ਥਾਂ। ਆਹ ਗੋਭੀ ਇੱਕ ਥਾਂ ਕਰਕੇ ਤੇ ਵਿਚਾਲੇ ਇੱਕ ਟੋਕਰਾ ਰੱਖ ਲਓ, ਕੁਰਸੀ ਉਰੇ ਕਰ ਲਾ।
ਹੈਲੋ, ਕੀ ਹਾਲ ਆ? ਸ਼ਾਮ ਨੂੰ ਰੌਲ ਲਾਈ ਇੱਥੇ ਬਾਬੇ ਦੇ, ਬਾਬੇ ਭਾਈ ਸੁਖਰਾਮ ਦੇ।
ਰਾਤ ਨੂੰ।
ਹੈਲੋ, ਮੈਂ ਕਿਹਾ ਧੂਫ ਦੀ ਰੋਲ ਲਾਈ ਬਾਬੇ ਭਾਈ ਸੁਖਰਾਮ ਦੀ ਜਗ੍ਹਾ ਤੇ।
ਇੱਕ ਟੋਕਰੇ 'ਚ ਕਰਦੇ ਤੇ ਇੱਕ 'ਚ ਆਪਾਂ ਚੀਰ ਲੈਂਦੇ ਹਾਂ ਆਲੂ ਤੇ ਕੁਛ ਆਪਾਂ ਪਾ ਲੈਂਦੇ ਹਾਂ ਗੰਢੇ,
ਸ਼ਾਮ ਨੂੰ ਰੋਲ ਲਾ ਦੀ ਇੱਕ ਧੂਫ ਦੀ। ਮੈਂ ਕਿਹਾ ਬਾਬੇ, ਮੈਂ ਕਿਹਾ ਧੂਫ ਦੀ ਰੋਲ ਲਾਈ ਬਾਬਾ ਜੀ ਤੇ।
ਤੇ ਗੰਢੇ ਚੀਰ ਕੇ ਤੜਕੇ ਨੂੰ ਲਾ ਦੇਣੇ। ਚੱਲ ਧਨੀਆ ਵੀ ਪਿਆ, ਧਨੀਆ ਚੀਰ ਕੇ ਦੇ ਉੱਤੇ ਪਾ ਦੂਗਾ ਇਹ।
ਕਿੰਨੇ ਵਜੇ ਦਾ ਟਾਈਮ ਦਈਏ ਤੇਰਾ?
ਇਹ ਲੁੱਟ ਗਿਆ ਗੋਭੀ
ਹੈਂ, ਕੋਈ ਨਹੀਂ, ਕਰ ਦਿੰਦੇ ਆ।
ਹੈਲੋ, ਅੱਠ ਤੋਂ ਦਸ, ਅੱਠ ਤੋਂ ਦਸ ਕਰਾਂ?
ਕਹ ਰਾਤ ਨੂੰ ਆ ਜਾ ਕਰੋ ਸਾਡਾ ਵੀਰ ਭਲਾ, ਦਿਨੇ ਕੰਮ ਕਰ ਲਿਆ ਕਾ ਆਪਦਾ।
ਆਵਾਜ਼ ਤੇ ਫੋਨ 'ਚ ਪਤਾ ਨਹੀਂ ਕੀ ਯਾਰ ਭੋਗ ਆਉਂਦੀ। ਹੈਲੋ, ਅੱਠ ਤੋਂ ਦਸ ਪੱਕੀ ਕਰਤੀ ਬਾਤ ਤੇਰੀ, ਠੀਕ ਆ, ਓਕੇ ਆ।
ਬਸ ਠੀਕ ਆ,
ਆ ਜਾ, ਆ ਜੀ ਬਾਰ ਅੱਠ ਤੋਂ ਦਸ ਤੇਰੀ ਆ ਪੱਕੀ, ਹੁਣ ਹੋਰ ਨਹੀਂ ਕਿਸੇ ਨੂੰ ਕਹਿਣਾ।
ਹੋ ਗਿਆ ਠੁੱਲੂ ਨਾਲ ਕੰਮ ਪੱਕਾ।
ਮਾਰ ਆ ਖਿੱਚੀ।
ਬਾ ਅੱਠ ਤੋਂ ਦਸ ਤੇਰੀ ਰੋਲ।